ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਲੈ ਕੇ ਹਾਜ਼ਰ ਹੋਏ ਹਾਂ ਤੁਹਾਡੇ ਕੋਲ ਇੱਕ ਹੋਰ ਨਿਊ ਸੂਟ ਦਾ ਡਿ ਇਹ ਆਪਾਂ ਰੈਡੀ ਕੀਤੀ ਹੈ ਜੀ ਫਰੋਕ। ਫੈਬਰਿਕ ਰਹਿਣ ਵਾਲਾ ਹੈ, ਪਿਓਰ ਚਨੂਨ ਦੀ ਫਰੋਕ ਹੈ, ਠੀਕ ਹੈ ਜੀ। ਚੈੱਕ ਦੇ ਵਿੱਚ ਫੈਬਰਿਕ ਰਹਿਣ ਵਾਲਾ ਹੈ। ਤੇ ਜਿਹੜੀਆਂ ਭੈਣਾਂ ਚੈਨਲ ਤੇ ਨਿਊ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ, ਠੀਕ ਹੈ ਜੀ। ਲਾਈਕ ਬਹੁਤ ਘੱਟ ਕਰ ਦਿਓਗੇ ਤੁਸੀਂ ਜਦੋਂ ਵੀਡੀਓ ਵਾਚ ਕਰਦੇ ਹੋ, ਤਾਂ ਪਲੀਜ਼ ਲਾਈਕ ਵੀ ਕਰਿਆ ਕਰੋ, ਠੀਕ ਹੈ ਜੀ। ਫੈਬਰਿਕ ਤੁਸੀਂ ਦੇਖ ਲਿਆ, ਪਿਓਰ ਚਨੂਨ ਦਾ ਫੈਬਰਿਕ ਹੈ। ਇਹ ਫਰੋਕ ਦਾ ਡਿਜ਼ਾਈਨ ਆਪਾਂ ਰੈਡੀ ਕੀਤਾ, ਠੀਕ ਹੈ ਜੀ। ਇਹ ਫਰੋਕ ਦੇ ਵਿੱਚ ਆਪਾਂ ਨੇ ਇਸ ਟਾਈਪ ਦੇ ਫਲਾਵਰ ਪਾਏ ਨੇਗੇ ਤੇ ਇਹਦਾ ਟਰੇਸ ਵੀ ਅਵੇਲੇਬਲ ਹੈ ਆਪਣੇ ਕੋਲੋਂ, ਠੀਕ ਹੈ ਜੀ। ਚੈੱਕ ਕਰ ਸਕਦੇ ਹੋ, ਸਾਰੇ ਫਲਾਵਰ ਨੇ ਜਿਹੜੇ ਨੋਟਸ ਵਰਕ ਦੇ ਪਾਏ ਹੋਏ ਨੇ ਤੇ ਬੁਲੀਅਨ ਦੀਆਂ ਇਹਨੂੰ ਲਾਈਆਂ ਨੇ ਪੱਤੀਆਂ, ਵਿੱਚ ਕੀਤਾ ਜੀ ਆਪਾਂ ਨੇ ਹੈਂਡ ਵਰਕ, ਠੀਕ ਹੈ ਜੀ। ਲਵੈਂਡਰ, ਲਾਈਟ ਲਵੈਂਡਰ ਕਲਰ ਦੇ ਉੱਪਰ ਆਪਾਂ ਨੇ ਪਰਪਲ ਕਲਰ ਦੀਆਂ ਜਿਹੜੇ ਫੁੱਲ ਪਾਏ ਹੋਏ ਨੇ, ਠੀਕ ਹੈ ਜੀ। ਤੁਸੀਂ ਦੇਖ ਸਕਦੇ ਹੋ, ਇਹ ਵਾਲੇ ਫਲਾਵਰ ਆਪਾਂ ਨੇ ਪਾਏ ਨੇ, ਚਾਰ ਫੁੱਲ ਪਾਏ ਨੇ ਜੀ ਫਰੰਟ ਦੇ ਉੱਪਰ ਫਰੋਕ 'ਚ। ਵਿੱਚ ਪਾਈਆਂ ਨੇ ਜੀ ਹੈਂਡ ਵਰਕ ਨਾਲ ਬੂਟੀਆਂ, ਠੀਕ ਹੈ ਜੀ। ਜਿਹੜੀ ਸਪਰਿੰਗ ਲਾਏ ਹੋਏ ਨੇ, ਇਹਨਾਂ ਦੇ ਨੀਚੇ ਯੂਜ਼ ਕੀਤੀ ਹੈ ਸਿੱਪੀ, ਤੁਸੀਂ ਸ਼ਾਈਨਿੰਗ ਦੇਖ ਸਕਦੇ ਹੋ, ਠੀਕ ਹੈ ਜੀ। ਬਹੁਤ ਹੀ ਸੋਹਣੀ ਫਰੋਕ ਹੈ ਜਿਹੜੀ ਬਣ ਕੇ ਰੈਡੀ ਹੋਈ ਹੈਗੀ, ਠੀਕ ਹੈ ਜੀ। ਤੇ ਇਹ ਕਸਟਮਰ ਦਾ ਆਰਡਰ ਸੀਗਾ। ਤੇ ਇਹ ਆ ਗਿਆ ਇਹਦੇ ਬੈਕ ਸਾਈਡ ਤੇ। ਬੈਕ ਸਾਈਡ ਤੇ ਵੀ ਕਸਟਮਰ ਨੇ ਫਲਾਵਰ ਫੁੱਲ ਘੇਰ ਦੇ ਉੱਪਰ ਜਿਹੜੇ ਫਲਾਵਰ ਪਾਏ ਗਏ ਨੇ, ਠੀਕ ਹੈ ਜੀ। ਟੋਟਲ ਆਪਾਂ ਨੇ ਅੱਠ ਫੁੱਲ ਪਾਏ ਨੇਗੇ, ਠੀਕ ਹੈ ਜੀ। ਚਾਰ ਫੁੱਲ ਨੀਚੇ, ਚਾਰ ਉੱਪਰ ਨੂੰ ਨੇ, ਠੀਕ ਹੈ ਜੀ। ਵਿੱਚ ਪਾਈਆਂ ਨੇ ਫਰੰਟ ਦੇ ਵਿੱਚ ਬੂਟੀਆਂ। ਇਹ ਆ ਗਈ ਜੀ ਆਪਣੇ ਬਾਜੂ ਦਾ ਡਿਜ਼ਾਈਨ, ਠੀਕ ਹੈ ਜੀ। ਤੁਸੀਂ ਦੇਖ ਸਕਦੇ ਹੋ, ਇਹ ਆਪਣੇ ਬਾਜੂ ਦਾ ਡਿਜ਼ਾਈਨ ਆ ਗਿਆ, ਠੀਕ ਹੈ ਜੀ। ਤੇ ਜਿਹੜੀਆਂ ਇਹ ਵਾਲੇ ਆ, ਇਹ ਆ ਗਿਆ ਜੀ ਆਪਣੇ ਨੈਕ ਦਾ ਡਿਜ਼ਾਈਨ। ਇਹਦੇ ਵਿੱਚ ਜਿਹੜੀਆਂ ਬੂਟੀਆਂ ਸੀਗੀਆਂ, ਉਹ ਕਸਟਮਰ ਨੇ ਸਕਿੱਪ ਕਰਵਾ ਕੇ ਨਿਊ ਡਿਜ਼ਾਈਨ ਦੇ ਨਾਲ ਰੈਡੀ ਕਰਵਾਇਆ ਸੀਗਾ ਉਹਨਾਂ ਨੇ। ਇਸ ਟਾਈਪ ਹੀ ਉਹਨਾਂ ਨੇ ਇਹ ਡਿਜ਼ਾਈਨ ਭੇਜਿਆ ਸੀ ਤੇ ਆਪਾਂ ਬਿਲਕੁਲ ਡਿਟੋ ਉਵੇਂ ਦਾ ਆਪਾਂ ਉਹਨਾਂ ਨੂੰ ਸੈਂਡ ਕਰ ਦਿੱਤਾ। ਇਹ ਆ ਗਿਆ ਜੀ ਪੌਂਚਿਆਂ ਦੇ ਉੱਪਰ ਵਰਕ, ਠੀਕ ਹੈ ਜੀ। ਫੁੱਲ ਹੈਵੀ ਫਰੋਕ ਹੈ ਜਿਹੜੀ ਬਣ ਕੇ ਰੈਡੀ ਹੋਈ ਸੀਗੀ। ਅੱਠ ਫੁੱਲ ਫਰਾਕ ਦੇ ਘੇਰ ਦੇ ਉੱਪਰ ਸੀ, ਵਿੱਚ ਬੂਟੀਆਂ ਸੀ, ਆ ਵੀ ਸ਼ੇਪ ਦਾ ਨੈਕ ਬਣਾਇਆ ਸੀ ਜੀ ਤੇ ਵਿੱਚ ਵੀ ਬੂਟੀਆਂ ਸੀਗੀਆਂ, ਚੈੱਕ ਕਰ ਸਕਦੇ ਹੋ ਦੂਰ ਤੋਂ ਤੁਸੀਂ। ਇਹ ਆਪਣਾ ਫਸਟ ਪੱਲਾ ਆ ਗਿਆ ਜੀ, ਉਹ ਸੈਕਿੰਡ ਪੱਲਾ ਆ ਰਿਹਾ ਤੇ ਉਹਦੇ ਉੱਪਰ ਆ ਗਏ ਜੀ ਬਾਜੂ ਦਾ ਡਿਜ਼ਾਈਨ, ਠੀਕ ਹੈ ਜੀ। ਉਹਦੇ ਉੱਪਰ ਪੌਂਚਿਆਂ ਦਾ ਆ ਗਿਆ, ਸਾਈਡ ਤੇ ਆ ਗਿਆ ਨੈਕ, ਠੀਕ ਹੈ ਜੀ। ਫਰੋਕ ਦੀ ਡਿਜ਼ਾਈਨਿੰਗ ਤੁਸੀਂ ਦੇਖ ਸਕਦੇ ਹੋ। ਤੁਸੀਂ ਕਿਸੇ ਵੀ ਟਾਈਪ ਦੀ ਫਰੋਕ ਆਪਣੇ ਕੋਲੋਂ ਰੈਡੀ ਕਰਵਾ ਸਕਦੇ ਹੋ, ਹੈਂਡ ਵਰਕ ਨਾਲ ਵੀ ਕਰਵਾ ਸਕਦੇ ਹੋ ਤੇ ਨੀਡਲ ਵਰਕ ਨਾਲ ਵੀ ਕਰਵਾ ਸਕਦੇ ਹੋ, ਠੀਕ ਹੈ ਜੀ। ਜਿੰਨਾ ਭੈਣਾਂ ਨੇ ਆਰਡਰ ਦੇਣਾ, ਨੰਬਰ ਸਕਰੀਨ ਤੇ ਚੱਲ ਰਿਹਾ ਤੇ ਵੀਡੀਓ ਨੂੰ ਲਾਈਕ ਕਰ ਦਿਓ ਜੀ ਪਲੀਜ਼ ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਜੇ ਹੋ ਸਕਦਾ ਤਾਂ ਤੁਸੀਂ ਸਟੇਟਸ ਅਪਲੋਡ ਕਰ ਸਕਦੇ ਹੋ, ਠੀਕ ਹੈ ਜੀ। ਚੈੱਕ ਕਰੋ ਜੀ ਡਿਜ਼ਾਈਨ, ਬਹੁਤ ਹੀ ਸੋਹਣਾ ਡਿਜ਼ਾਈਨ ਬਣ ਕੇ ਰੈਡੀ ਹੋਇਆ ਸੀ। ਤੁਸੀਂ ਇਹ ਜਿਹੜੇ ਫਲਾਵਰ ਨੇ ਉਹ ਘੇਰੇ ਦੇ ਤੇ ਸੂਟ ਦੇ ਘੇਰੇ ਤੇ ਵੀ ਪਵਾ ਸਕਦੇ ਹੋ, ਤਾਂ ਵੀ ਬਹੁਤ ਜ਼ਿਆਦਾ ਸੋਹਣਾ ਲੱਗੂਗਾ ਡਿਜ਼ਾਈਨ, ਠੀਕ ਹੈ ਜੀ। ਇਹ ਡਿਜ਼ਾਈਨ ਦਾ ਤੁਹਾਨੂੰ ਟਰੇਸ ਵੀ ਮਿਲ ਜੂਗਾ ਆਪਣੇ ਕੋਲ, ਜਿੰਨਾ ਭੈਣਾਂ ਨੇ ਟਰੇਸ ਲੈਣਾ ਹੋਵੇ, ਠੀਕ ਹੈ ਜੀ। ਤੇ ਜਿਨ੍ਹਾਂ ਨੇ ਸੂਟ ਜਾਂ ਫਰੋਕ ਦੇ ਵਿੱਚ ਰੈਡੀ ਕਰਵਾਉਣਾ ਹੈਗਾ, ਤਾਂ ਇਹ ਡਿਜ਼ਾਈਨ ਬਹੁਤ ਜ਼ਿਆਦਾ ਵਧੀਆ ਰਹਿਣ ਵਾਲਾ ਹੈਗਾ, ਠੀਕ ਹੈ ਜੀ।
ਚੈੱਕ ਕਰ ਸਕਦੇ ਹੋ, ਨੇੜੇ ਤੋਂ ਫਲਾਵਰ ਵੀ ਚੈੱਕ ਕਰਵਾ ਦਿੱਤੇ ਜੀ ਆਪਾਂ ਨੇ, ਠੀਕ ਹੈ ਜੀ। ਸਿੱਪੀ ਦਾ ਵਰਕ ਕੀਤਾ ਹੋਇਆ ਨਾਲ ਪੱਤੀਆਂ ਤੁਸੀਂ ਦੇਖ ਸਕਦੇ ਹੋ ਕਿੰਨੀਆਂ ਜ਼ਿਆਦਾ ਸੋਹਣੀਆਂ ਪੱਤੀਆਂ ਨੇਗੀਆਂ, ਠੀਕ ਹੈ ਜੀ। ਫੁੱਲ ਸਫਾਈ ਦੇ ਨਾਲ ਵਰਕ ਹੈ ਜਿਹੜਾ ਉਹ ਤੁਹਾਨੂੰ ਕੀਤਾ ਹੋਇਆ ਮਿਲੂ। ਹਾਂਜੀ, ਜਲਦੀ ਜਲਦੀ ਜਿੰਨਾ ਭੈਣਾਂ ਨੇ ਆਰਡਰ ਦੇਣਾ ਹੈਗਾ ਤਾਂ ਉਹ ਆਪਣਾ ਨੰਬਰ ਸਕਰੀਨ ਤੇ ਚੱਲ ਰਿਹਾ। ਓਕੇ ਜੀ, ਮਿਲਦੇ ਹਾਂ ਜੀ ਕੱਲ੍ਹ ਨੂੰ ਨਿਊ ਵੀਡੀਓ ਦੇ ਨਾਲ।
ਕਰੂੰਗੀ ਤੂੰ
ਉਦੋਂ ਤੱਕ ਤੁਸੀਂ ਵੀਡੀਓ ਨੂੰ ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਸ਼ੇਅਰ ਕਰ ਦਿਓ।
ਤੁਹਾਡੇ ਵਾਸਤੇ ਵੀ ਕਾਫੀ ਹੈ। ਮੈਂ ਵੀ ਲਊਂਗਾ, ਪਰ Tasty ਆਨੇ।
ਓਕੇ ਜੀ, thank you.